ਮਨ ਲੁਕੇ ਸਪੀਸ ਆਉ ਸਰਦਾਰ ਹਰਵਿੰਦਰ ਸਿੰਘ ਗਿਰਕ ਜਨੰਦਰ ਭੱਤੀ ਸਰਦਾਰ ਸਰਮ ਸਿੰਘ ਬਲਬੀ ਐਸਪੀ ਸਾਹਿਬ ਦੇ ਜਨ ਫਲਾਉਰ ਜਿਹੜਾ ਅੱਜ ਆਪੇ ਗੱਲ ਅਸੀਂ ਵਾਕਪਾਕ ਜਗ੍ਹਾ ਤੇ ਲਾਕਾ ਬੰਦੀ ਕਰਕੇ ਪਾਰਟੀਆਂ ਮੱਝੇ ਅਸੀਂ ਇੱਕ ਗੱਡੀ ਫਾਰਚੂਨਰ ਲੁਧਿਆਣਾ ਸਾਈਡ ਵੱਲੋਂ ਆਈ ਜਿਹਨੂੰ ਅਸੀਂ ਚੈੱਕ ਕੀਤਾ ਚੈੱਕ ਕਰਨ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਜੇ ਫੜੇ ਆ ਜਿਨ੍ਹਾਂ ਕੋਲੋਂ 56 ਲੱਖ 61 ਹਜ਼ਾਰ ਰੁਪਿਆ ਪਾਪੀ ਕਰਾਸੀ ਜਿਹੜੀ ਆ ਉਹ ਹਵਾਲਾ ਰਸ਼ੀ ਦੇ ਰੂਪ ਦੇ ਵਿੱਚ ਅਸੀਂ ਬਦਲ ਦਿੱਤੀ ਆ ਜੋ ਇਹ ਜਿਹੜਾ ਹੈਗਾ ਦੁਬਈ ਤੋਂ ਜਿਹੜਾ ਹਵਾਲੇ ਦਾ ਜੈਟਵਰਕ ਚਲਾਇਆ ਜਾ ਰਿਹਾ ਹੈ ਸੀਗਾ ਉਸ ਦਾ ਜੋ ਮੇਨ ਉੱਤੇ ਜਗਾ ਸਰਗਣਾ ਫਾਮਸ ਸਰਵੀ ਦਾ ਬੰਦਾ ਆ ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦੁਬਈ ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ ਉਹ ਰੀਅਲ ਏਸਟੇਟ ਦਾ ਵੀ ਨਾਲ ਜਿਹੜਾ ਉਹ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸੰਬੰਧਕ ਵੀ ਕਰਦਾ ਹੈ ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਉੱਤੇ ਫੈਲਾ ਜਿਹੜਾ ਉਹ ਭੇਜ ਆਇਆ ਉਹ ਇਹਨਾਂ ਨੂੰ ਤਹੀ ਤਦਾਰੂਕ ਰਿਕਤਾਰ ਕਰਕੇ ਅਸੀਂ ਕੋਸ਼ਿਸ਼ ਕਰਦੇ ਤੇ ਮਾਰਕੂਨ ਗੱਡੀ ਸਮੇਤ ਜਿਹੜਾ ਇਹ ਪੈਸਾ 56 ਲੱਖ 1000 ਰੁਪਏ ਜਿਹੜਾ ਤੇ ਮਿਲਾਂਦੇ ਦਿੱਤਾ ਹੈ ਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਬਜ਼ੇ ਵਿੱਚ ਲੈ ਕੇ ਇਹਦੀ ਬਕਾਇਦਾ ਰੋਜ਼ਨਾਵਿਚ ਆਹੇਂਗੀ ਦੀ ਰਪਾ ਕੇ ਔਰ ਜਿਹੜਾ ਹੈਗਾ ਵਾ ਕਰਦੇ ਵਪਾਰੀ ਰਹਿ ਗਿਆ ਲੇਟੜੀ ਜਿਹਦੇ ਨਾਲ ਜਿਹੜਾ ਹੈਗਾ ਵਾ ਉਹਨੂੰ ਅਸੀਂ ਜਨਮ ਕਰਵਾਤਾ ਆ ਯੂ ਇਨਕਮ ਟੈਕਸ ਵਿਭਾਗ ਦੇ ਜਿਹੜੇ ਡਿਵੀਜ਼ਨਲ ਕਮਿਸ਼ਨਰ ਆ ਉਹਨਾਂ ਨੇ ਆਪਣੀ ਟੀਮ ਭੇਜੀ ਸੀਗੀ ਜਿਨ੍ਹਾਂ ਨੇ ਆ ਕੇ ਪੁੱਛਗਿੱਛ ਕੀਤੀ ਆ ਤਕਰੀਬਨ 11:30 11:30 ਵਜੇ ਸੀ ਸਵੇਰੇ 9:00 ਵਜੇ ਦੇ ਕਰੀਬ ਪਹੁੰਚਿਆ ਤੇ ਇਹ ਰਾਸ਼ੀ ਜਿਹੜੀ ਹੈ ਹਵਾਲੇ ਦੀ ਪਾਈ ਗਈ ਆ ਉਹ ਦੁਬਈ ਤੋਂ ਲੁਧਿਆਣੇ ਪਈ ਆ ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ ਤੇ ਬਾਕੀ ਅਸੀਂ ਉਹਨਾਂ ਬਾਰੇ ਪਤਾ ਲਗਾ ਰਹੇ ਹਾਂ ਜਿੱਥੋਂ ਜਿੱਥੋਂ ਇਹ ਰਾਸ਼ੀ ਆਈ ਆ ਉਹ ਜਿੱਥੇ ਜਿੱਥੇ ਇਹ ਸਰਵ ਹੋਣੀ ਸੀ ਤਿੰਨੇ ਬੰਦੇ ਜਿਹੜੇ ਤਿੰਨ ਬੰਦੇ ਸੀਗੇ ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ ਇਹ ਸੈਨ ਫੋਸ਼ਾਹਤਪੁਰ ਦਾ ਰਹਿਣ ਵਾਲਾ ਆ ਦੂਜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ ਇਹ ਅੱਜੋਵਾਲ ਪਿੰਡ ਦੇ ਸ਼ਿਆਲਪੁਰ ਜਿਸ ਤੋਂ ਦੇ ਰਹਿਣ ਵਾਲੇ ਆ ਜਿਹੜਾ ਹਰਮਨ ਆ ਇਹ ਚਾਰ ਪੰਜ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ ਜਿਹੜਾ ਥਾਮਸ ਸਰਵੀ ਦੇ ਨਾਲ ਕੰਟੈਕਟ ਸੀਗਾ ਕੋਈ ਪਿਛਲਾ ਬੈਕਗ੍ਰਾਉਂਡ ਜਿਹਦੇ ਪਿੱਛੇ ਆ ਬੈਕਗ੍ਰਾਉਂਡ ਇਹ ਚੈੱਕ ਕਰ ਰਹੇ ਆ ਕਿ ਇਹਦਾ ਕੋਈ ਨੈਟਵਰਕ ਰੱਗ ਦੇ ਨਾਲ ਨਾ ਹੋਵੇ ਉਹ ਪੂਰੀ ਢгай ਤੱਕ ਕਰ ਰਹੇ ਆ ਉਹਨਾਂ ਦਾ ਇਨਕਮ ਟੈਕਸ ਸਿਸਟਮਾ ਵੀ ਪੂਰੀ ਢгай ਤੱਕ ਪਹੁੰਚਦਾ ਹੈ ਤੇ ਇਹ ਵੀ ਗੱਡੀ ਇਹ ਵਰਕਿੰਗ ਉਹਨਾਂ ਦੀ ਆਪਣੀ ਫਾਰਮ ਤੋਂ ਅੰਦਰ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫਾਰਮ ਤੋਂ ਜੱਟੀ ਕਬਜ਼ੇ ਦੇ ਲੈ ਲਈ ਆ ਉਹਦੇ ਉਸ ਤੋਂ ਬਾਅਦ ਜਿਹੜਾ ਹੈ ਇਨਕਮ ਟੈਕਸ ਦਾ ਫਾਰਮ ਨਾ ਭਰਿਆ ਤੇ ਅਗੇ ਮੋਰ ਸਟੈਰੀਅਨ ਕਰ ਦਿੱਤੇ ਨੇ ਦੁਬਾਰਾ